ਸ਼ਰਧਾ ਹੋਣੀ ਹੈ, ਕਿਹਨੇ ਦੇਣਾ ਆਪਾਂ ਨੂੰ?
ਕਿ ਜਿੱਥੇ ਜੰਮੇ ਖੇਡੇ ਕੁੱਦੇ, ਪਿੰਡ ਗਰਾਂ ਸਭ ਛੱਡ ਆ ਗਏ। ਗੁਰੂਆਂ ਪੀਰਾਂ ਦੀ ਛੋਹ ਵਾਲੀ ਅਣਮੁੱਲੀ ਥਾਂ ਛੱਡ ਆ ਗਏ। ਹੋ ਰੁੱਖੀ ਮਿੱਸੀ ਖਾ ਕੇ ਕਿਹੜਾ ਮੰਨਦਾ ਰੱਬ ਦੇ ਭਾਣੇ ਨੂੰ। ਚਾਈਂ ਚਾਈਂ ਅਨੰਦਪੁਰ ਛੱਡਤਾ, ਰੋਈ ਜਾਣ ਨਨਕਾਣੇ ਨੂੰ।
ਕਿਆ ਬਾਤ ਹੈ ਜੀ।
ਕਿ ਗੁਰੂਆਂ ਸਾਨੂੰ ਸਬਰ ਸਿਖਾਇਆ, ਸਬਰ ਤਾਂ ਕਿਧਰੇ ਦਿਖਦਾ ਨਹੀਂ। ਦੁਨੀਆ ਭਰ ਦੀ ਦੌਲਤ ਮਿਲ ਗਈ, ਮਨ ਤਾਂ ਫਿਰ ਵੀ ਟਿਕਦਾ ਨਹੀਂ।
ਬਹੁਤ ਸੋਹਣਾ।
ਹਾਂ, ਗੁਰੂਆਂ ਸਾਨੂੰ ਸਬਰ ਸਿਖਾਇਆ, ਸਬਰ ਤਾਂ ਕਿਧਰੇ ਦਿਖਦਾ ਨਹੀਂ। ਦੁਨੀਆ ਭਰ ਦੀ ਦੌਲਤ ਮਿਲ ਗਈ, ਮਨ ਤਾਂ ਫਿਰ ਵੀ ਟਿਕਦਾ ਨਹੀਂ। ਉਹ ਖਾਲੀ ਆਇਆ ਖਾਲੀ ਜਾਣਾ, ਕੁਝ ਨਹੀਂ ਨਾਲ ਲੈ ਜਾਣੇ ਨੂੰ। ਚਾਈਂ ਚਾਈਂ ਅਨੰਦਪੁਰ ਛੱਡਤਾ, ਰੋਈ ਜਾਣ ਨਨਕਾਣੇ ਨੂੰ। ਆ ਗੱਲ ਸੁਣੀ ਕਰ।
Very nice, very true.
ਕਿ ਭੋਏਂ ਤਾਂ ਜੱਟ ਦੀ ਮਾਂ ਹੁੰਦੀ ਏ, ਜਾਣਿਓ ਨਾ ਇਹਨੂੰ ਮਿੱਟੀ ਵਈ। ਡਾਲਰ ਹੋ ਗਏ ਮਾਂ ਤੋਂ ਵੱਧ ਕੇ, ਮਾਂ ਨਾ ਮੁੜ ਕੇ ਡਿੱਠੀ ਵਈ। ਹਾਂ, ਜ਼ਮੀਨ ਤਾਂ ਜੱਟ ਦੀ ਮਾਂ ਹੁੰਦੀ ਏ, ਜਾਣਿਓ ਨਾ ਇਹਨੂੰ ਮਿੱਟੀ ਵਈ। ਡਾਲਰ ਹੋ ਗਏ ਮਾਂ ਤੋਂ ਵੱਧ ਕੇ, ਮਾਂ ਨਾ ਮੁੜ ਕੇ ਡਿੱਠੀ ਵਈ। ਹੋ ਬੈਠੇ ਜੱਟ ਅਮਰੀਕਾ ਆਖਣ, ਬੈਠੇ ਜੱਟ ਅਮਰੀਕਾ ਆਖਣ, ਪਾਣੀ ਦੇਣਾ ਨੀ ਹਰਿਆਣੇ ਨੂੰ।
ਕਿਆ ਬਾਤ ਹੈ।
ਜਿਉਂਦਾ ਰਹਿ।
ਚਾਈਂ ਚਾਈਂ ਅਨੰਦਪੁਰ ਛੱਡਤਾ, ਰੋਈ ਜਾਣ ਨਨਕਾਣੇ ਨੂੰ। ਕਹਿੰਦਾ
ਬਿਊਟੀਫੁਲ।
ਹੋ ਦਸ ਘਰ ਕਹਿੰਦਾ ਪੇ ਆਫ ਕਰਤੇ, ਪੰਜ ਨੇ ਖੜੇ ਤਿਆਰ ਨਵੇਂ।
ਕਿਆ ਬਾਤ ਆ।
ਦਸ ਘਰ ਕਹਿੰਦਾ ਪੇ ਆਫ ਕਰਤੇ, ਪੰਜ ਨੇ ਖੜੇ ਤਿਆਰ ਨਵੇਂ।
I love you.
ਪੱਚੀ ਹੋਰ ਟਰਾਲੇ ਪਾ ਲਏ, ਗੈਸ ਸਟੇਸ਼ਨ ਚਾਰ ਨਵੇਂ।
ਕਰਾਰੀ ਚੋਟ।
ਪੱਚੀ ਹੋਰ ਟਰਾਲੇ ਪਾ ਲਏ, ਗੈਸ ਸਟੇਸ਼ਨ ਚਾਰ ਨਵੇਂ। ਹਾਲੇ ਵੀ ਅਰਦਾਸਾਂ ਕਰਦਾ, ਬਖਸ਼ੀਂ ਹੋਰ ਨਿਮਾਣੇ ਨੂੰ।
ਓਹੋ, ਕਿਆ ਬਾਤ ਆ, ਜੀਓ।
ਚਾਈਂ ਚਾਈਂ ਅਨੰਦਪੁਰ ਰੋਈ ਜਾਣ ਨਨਕਾਣੇ ਨੂੰ।
ਜੀਓ ਵੀਰੇ, ਜੀਓ। ਜੀ ਮੇਰੇ ਵੀਰ।
ਚਾਈਂ ਚਾਈਂ ਅਨੰਦਪੁਰ ਛੱਡਤਾ, ਰੋਈ ਜਾਣ ਨਨਕਾਣੇ ਨੂੰ।
ਬਹੁਤ ਸੋਹਣਾ।
ਕਹਿੰਦਾ।